मां ਜੋ बीजेपी ਪੰਜਾਬ ਦੇ ਇਹ ਹਦਾਇਤਾਂ ਦੇ ਉੱਤੇ ਮੈਂ ਅੰਮ੍ਰਿਤਸਰ ਵਿਜ਼ਿਟ ਕੀਤਾ ਹੈਗਾ ਅੱਜ ਦਾ ਜਿਹੜਾ ਵਿਜ਼ਿਟ ਦਾ ਮੁੱਖ ਮੰਤਵ ਹੈਗਾ 26 ਜਨਵਰੀ ਜਿਹੜੀ ਆ ਰਹੀ ਹੈਗੇ ਆਪਣੇ ਸੰਤੰਤਰ ਦੇ ਬਸ ਪੋਸਟੀਆਂ ਆਪਣੀਆਂ ਪ੍ਰੈਪਰੇਸ਼ਨ ਦੇਖਣੀਆਂ ਹੈ ਇਹਦੇ ਤਹਿਤ ਮੈਂ ਅੰਮ੍ਰਿਤਸਰ ਸਿਟੀ ਦੇ ਪ੍ਰੋਵਿੰਸ ਕਮਿਸ਼ਨਰ ਨਾਲ ਬੈਠੀ ਇਹਨਾਂ ਦੇ ਪੱਧਰ ਜੋ ਵੀ ਸਿਕਿਉਰਟੀ ਅਰੇਂਜਮੈਂਟ ਦੇ ਬਿੱਤੇ ਗਏ ਨੇ ਉਹਨਾਂ ਨੂੰ ਡਿਸਕਸ ਕਰਤਾ ਔਰ ਉਸ ਡਿਸਕਸ਼ਨ ਤੋਂ ਬਾਅਦ ਅਸੀਂ ਗਰਾਉਂਡ ਤੇ ਜਾ ਕੇ ਦੋ ਕਾਲਜ ਸਟੇਸ਼ਨ ਜਿਹੜੇ ਚਾਟਾ ਹੈ اسلامਾਬਾਦ ਨੂੰ ਉਹਨਾਂ ਨੂੰ ਜਾ ਕੇ ਦੇਖਿਆ ਹੈਗਾ ਕਿ ਗਰਾਉਂਡ ਲੈਵਲ ਤੇ ਜਿਹੜੀਆਂ ਇੰਨਾ ਬੰਦੀਆਂ ਗੱਡਾਂ ਕਈਆਂ ਗਈਆਂ ਨੇ ਕਿਸ ਤਰ੍ਹਾਂ ਥਾਣਿਆਂ ਦੇ ਵਿੱਚ ਕੈਮਰੇ ਇਸ ਦਾ ਸਿਸਟਮ ਥਾਣਿਆਂ ਤੇ ਐਕਸੈਸ ਕੰਟਰੋਲ ਦਾ ਸਿਸਟਮ ਉਹ ਸਾਰਾ ਮੈਪ ਬਣਾਇਆ ਹੈਗਾ ਔਰ ਉਸ ਵਾਚਨ ਤੋਂ ਬਾਅਦ ਹੁਣ ਆਪਾਂ ਇੱਥੇ ਗਾਦੀ ਗਰਾਉਂਡ ਚਾਏ ਹੈ ਕਿ ਕਾਂਤੀ ਗਰਾਉਂਡ ਦੇ ਜੋਰਟੀ ਰੇਜਮੈਂਟ ਵਿੱਚ ਦਿੱਤੇ ਹੈ ਕਿ ਮੈਂ ਇਹਨਾਂ ਤੋਂ ਜਿਹੜੇ ਇੰਦਾਬਨ ਨੂੰ ਖਾਸ ਨਾਈਟ ਕਿ ਡੋਮਿਨੇਸ਼ਨ ਆਪਰੇਸ਼ਨ ਚਲਾਏ ਜਾ ਰਹੇ ਹਨ ਉਹਨਾਂ ਬਾਰੇ ਜਾਣਕਾਰੀ ਹਾਸਲ ਕੀਤੀ ਹੈ ਕਿ 550 ਦੇ ਜਨਮ ਮੁਲਾਜ਼ਮ ਇਹਨਾਂ ਦੇ ਜਿਹਨੂੰ ਕੀ ਕਮਿਸ਼ਨਰ ਸਾਹਿਬ ਆਪ ਲੀਡ ਕਾ ਦੇ ਨੇ ਅਲੋਂਗ ਵਿਦ ਟੂ ਬੀਸੀਪੀ ਰਾਤ ਨੂੰ ਇਹ ਬਾਹਰ ਹੁੰਦੇ ਹੈਗੇ ਤਾਂ ਕਿ ਆਉਣ ਵਾਲੇ 26 ਜਨਵਰੀ ਦੇ ਲਈ ਆਪਾਂ ਪੂਰੀ ਤਿਆਰੀ ਰੱਖੀ ਹੈ ਪਿਛਲੇ ਸਾਲ ਦਾ ਵੀ ਮੈਂ ਇਹਨਾਂ ਦਾ ਕ੍ਰਾਈਮ ਦੇਖਿਆ ਹੈਗਾ 128 ਕਿਲੋ ਦੇ ਕਰੀਬ ਇਹਨਾਂ ਨੇ ਹੀਰੋਇਨ ਪਿਛਲੇ ਸਾਲ ਪਕੜੀ ਰਹੀ ਹੈਗੀ ਜੋ ਕਿ ਆਪਦੇ ਆਪ ਵਿੱਚ ਇੱਕ ਕੀਤੀ ਮੰਨਦੇਗਾ ਕੋਈ ਹਜ਼ਾਰ ਦੇ ਕਰੀਬ ਪੀਓਜ਼ ਪਕੜੇ ਹੈਗੇ ਇਸ ਸਾਲ ਹਜੇ 25 ਦਿਨ ਵੀ ਨਹੀਂ ਹੋਏ 24-25 ਦਿਨ ਹੋ ਗਏ ਇਹਨਾਂ ਨੇ કુલ 20 ਦੇ ਕਰੀਬ ਪੀਓ ਪਕੜ ਲਏ ਹੈਗੇ ਸੋ ਪੁਲਿਸ ਬੰਨਿਓ ਪੂਰੀ ਮਸ਼ਕਤੀ ਹੈਗੀ ਅਸੀਂ ਤਿਆਰ ਹੈਗੇ ਆ ਕੋਈ ਵੀ ਕਲ ਤਾਂ ਸਾਨੂੰ ਕੋਈ ਵੀ ਮਾੜਾ ਕੰਮ ਕਰਨ ਦੀ ਇਥੇ ਇਜਾਜ਼ਤ ਨਹੀਂ ਦਿੱਤੀ ਜਾਏਗੀ ਔਰ ਮੈਨੂੰ ਪੂਰੀ ਉਮੀਦ ਹੈ ਕਿ ਇਹਨਾਂ ਦੀ ਮਿਹਨਤ ਨੂੰ ਭਾਗ ਲੱਗਣਗੇ ਔਰ ਜਿਹੜਾ ਆਨ ਆ ਰਿਹਾ 22 ਜਨਵਰੀ ਦਾ ਪੂਰੀ ਖੁਸ਼ੀ ਨਾਲ ਮਨਾਇਆ ਜਾਏਗਾ ਫਸਤੀ ਨੂੰ ਸਰ 26 ਤਰੀਕ ਜਾਈ ਹੈ 1 26 ਤਰੀਕ ਨੂੰ ਸਰ ਈਚਲਾਨ ਦੀ ਸਿੱਧੀ ਜਿਹੜੇ ਪੰਜਾਬ ਦੇ ਚਾਰ ਜ਼ਿਲ੍ਹਿਆਂ ਦੇ ਬਾਰੇ ਕੀ ਕੀਤਾ ਜਾਊਗਾ ਨਹੀਂ ਕਿ ਤੱਕ ਲੋਕਾਂ ਨੂੰ ਜਾਦੂ ਉਹ ਆਪਾਂ ਅਲੱਗ ਗੱਲ ਕਰਾਂਗੇ ਉਹ ਟ੍ਰੈਫਿਕ ਦਾ ਇਲਾਕਾ ਹੈ ਪਰ ਮੈਨੂੰ ਅੱਜ ਜਿਹੜੀ ਇਸ ਗੱਲ ਦੀ ਵੀ ਖੁਸ਼ੀ ਹੈ ਕਿਉਂਕਿ ਜਦੋਂ ਮੈਂ ਅੱਜ ਇੱਥੇ ਆਇਆ ਹਾਂ ਜਿੰਨਾਂ ਦਾ ਦੇਖਿਆ ਗਿਆ ਕੋਈ 16000 ਦੇ ਕਰੀਬ ਇਹਨਾਂ ਨੇ ਚਲਾਨ ਕੀਤੇ ਹੈਗੇ ਨੇ ਔਰ ਇਹ ਜਿਹੜੇ ਚਲਾਨ ਕੀਤੇ ਜਾ ਰਹੇ ਨੇ ਇਨ ਦਾ ਪਰਪਸ ਸਿਰਫ ਇੱਕ ਫੀ ਹੈਗਾ ਕਿ ਲੋਕਾਂ ਨੂੰ ਆਪਾਂ ਟ੍ਰੈਫਿਕ ਨਿਯਮਾਂ ਨੂੰ ਪਾਲਨ ਕਰਨ ਦੇ ਲਈ ਉਹਨਾਂ ਨੂੰ ਪ੍ਰੇਰਿਤ ਕਰ ਪਾਏ। ਕਿਉਂਕਿ ਜਿਹੜਾ ਬੰਦਾ ਕੋਈ ਟ੍ਰੈਫਿਕ ਦੀ ਗਲਤੀ ਕਰਦਾ ਉਹ ਆਪਣੀ ਜਾਨ ਹੀ ਨਹੀਂ ਪਰ ਦੂਜਿਆਂ ਦੀ ਜਾਨ ਨੂੰ ਵੀ ਖਤਰਾ ਪਾਉਂਦਾ ਹੈਗਾ। ਸੋ ਇਹ ਗੱਲ ਦੀ ਮੈਨੂੰ ਖੁਸ਼ੀ ਹੈ ਕਿ ਇਹਨਾਂ ਵੱਲੋਂ ਜਿਹੜਾ ਚਲਾਨਾਂ ਲਈ ਵੀ ਐਫਰਟ ਕੀਤੀ ਜਾ ਰਹੀ ਹੈ ਔਰ ਟ੍ਰੈਫਿਕ ਨੂੰ ਸਚਾਦੂ ਢੰਗ ਨਾਲ ਚਲਾਉਣ ਲਈ ਇਫੈਕਟਿਵ ਤਿੱਜਾ ਅਰਾਏ ਸਰ 26 ਜਨਵਰੀ ਲਈ ਕਿੰਨੀ ਟੋਟਲ ਪੁਲਿਸ ਫੋਰਸ ਡਿਪਲੋਏਟ ਕੀਤੀ ਗਈ ਹੈ ਪੂਰੇ ਮਿਲਟਰ ਸ਼ਹਿਰ ਤੇ ਅ 26 ਤਰੀਕ ਨੂੰ ਜਿਹੜਾ ਪ੍ਰੋਗਰਾਮ ਇਹਨਾਂ ਨੇ ਬੰਨਿਓ ਹਜੇ ਪ੍ਰੋਗਰਾਮ ਡ੍ਰਾਪ ਕਰ ਦੇ ਨੇ ਪਰ ਉਹਦੇ ਚ ਕੁਝ ਫੋਰਸ ਜਿਹੜੇ ਟੋ ਮੋਬਲਾਈਜ਼ ਹੋਏਗੀ ਕੁਝ ਇਹਨਾਂ ਨੂੰ ਬਾਹਰੋਂ ਵੀ ਦਿੱਤੀ ਜਾਏਗੀ ਫੋਰਸ ਜਿਹੜੀ ਕਿ ਇਹ ਹੁੰਦਾ ਕਿ 26 ਤਰੀਕ ਦਾ ਫੰਕਸ਼ਨ ਜਿੱਥੇ ਇੱਥੇ ਦੀ ਸੈਕਿਉਰਿਟੀ ਕਰਨੀ ਜ਼ਰੂਰੀ ਆ ਸ਼ਾਇਦ ਤੇ ਦੂਜੇ ਹਿੱਸਿਆਂ ਦੀ ਵੀ ਸਿਕਿਉਰਿਟੀ ਕਰਨੀ ਜ਼ਰੂਰੀ ਹੁੰਦੀ ਹੈ ਉਹਦੇ ਲਈ ਬਾਦੋਂ ਫੋਰਸ ਇਹ ਵਰਕਆਊਟ ਕਰ ਰਹੇ ਹੈਗੇ ਨੇ ਉਹ ਵਰਕਆਊਟ ਕਰਕੇ ਅੱਜ ਮੈਨੂੰ ਸ਼ਾਮ ਤੱਕ ਇਹ ਭੇਜ ਦੇਣਗੇ ਕਿ ਉਸ ਤੋਂ ਬਾਅਦ ਮੈਂ ਹੈੱਡਕੁਆਰਟਰ ਨਾਲ ਟੇਕਅਪ ਕਰਕੇ ਜਿਹੜੀ ਬਾਦੋਂ ਫੋਰਸ ਆਣੀਆਂ ਉਹਦੇ ਅਕੋਰਡਿੰਗਲੀ ਇੱਥੇ ਅਸੀਂ ਡਿਪਲੋਇਮੈਂਟ ਕਰਾਂਗੇ ਤਾਂ ਕਿ ਸ਼ਹਿਰ ਦੇ ਵਿੱਚ ਵੀ ਪੂਰੀ ਨਾਕਾਬੰਦੀ ਹੋਵੇ ਕੋਈ ਗਲਤ ਅੰਸਰ ਸ਼ਹਿਰ ਦੇ ਵਿੱਚ ਵੀ ਨਾ ਆਵੇ ਕੋਈ ਵਾਧਾ ਤਾਂ ਸ਼ਹਿਰ ਦੇ ਵਿੱਚ ਵੀ ਨਾ ਹੋਵੇ ਔਰ ਇੱਥੇ ਜਿੱਥੇ ਕਿ ਆਪਣਾ ਪ੍ਰੋਗਰਾਮ ਹੋਊਗਾ ਉਹਦੇ ਵੀ ਉਹ ਦਪਰੀ ਇਸ ਵਿੱਚ ਇੱਥੇ ਮੈਂ ਤੁਹਾਡੇ ਨਾਲ ਇਹ ਵੀ ਸੰਦੇਸ਼ ਕਰਨਾ ਚਾਹਾਂਗਾ ਸਾਡੇ ਕਮਿਸ਼ਨਰ ਸਾਹਿਬ ਨੇ ਡਿਪਟੀ ਕਮਿਸ਼ਨਰ ਨਾਲ ਟੈਕਅਪ ਕੀਤਾ ਇੱਥੇ ਵੀ ਕੈਂਪ ਦੇ ਸੀਸੀਟੀਵੀ ਕੈਂਪ ਦੇ ਲਗਾਏ ਨੇ ਤਾਂ ਕਿ ਇੱਥੇ ਕੋਈ ਗਲਤ ਅੰਸਰ ਆਂਦਾ ਉਹ ਦਾ ਸਾਨੂੰ ਕੰਨਾ ਸੀਸੀਟੀਵੀ ਕੈਂਪ ਦੇ ਚ ਪਤਾ ਲੱਗ ਜੇਗਾ ਕਿ ਉਹ ਨੂੰ ਡਬੋਤ ਨਾਲ ਸਾਫ ਠੀਕ ਹੈ ਸਪੀ ਐਕਸਲੈਂਟ ਇਸ ਸਬਾਤ ਬੜਾ ਬਹੁਤ ਪੀਸ